ਕਣਕ ਸਾਡੀ ਫਸਲ ਹੀ ਨਹੀਂ।
ਫਸਲ ਨਹੀਂ ਹੈ ਸਾਡੀ?
ਨਹੀਂ ਜੀ,
ਕਿੰਨਾ ਦੀ ਹੈ?
ਕਣਕ ਬਾਹਰੋਂ ਆਈ ਹੈ ਜੀ। ਜਦੋਂ ਗੁਰੂ ਨਾਨਕ ਸਾਹਿਬ ਦਾ ਟਾਈਮ ਸੀ, ਕੋਦਰਾ ਚੱਲਿਆ ਕਰਦਾ ਜੀ, ਰਾਗੀ ਚੱਲਿਆ ਕਰਦੀ, ਇਹੋ ਜਿਹੇ ਅਨਾਜ ਸੀ।
ਬਾਹਰੋਂ ਕਿੱਧਰੋਂ? ਹੂੰ ਹੂੰ
ਹੁਣ ਅਸੀਂ ਸਿਸਟਮ ਕੀ ਰੱਖਦੇ ਹਾਂ ਸਰ, ਆਪਾਂ ਕਹਿੰਦੇ ਹਾਂ ਕਣਕ ਤੇ ਲੱਗੇ ਹੋਏ ਅਸੀਂ ਬਿਮਾਰ ਹਾਂ। ਘਰਾਂ ਦੇ ਵਿੱਚ ਕੀ ਹੁੰਦਾ, ਤਿੰਨ ਮਹੀਨੇ ਪੱਕ ਗਈ ਮੱਕੀ ਦੀ ਰੋਟੀ, ਤਿੰਨ ਮਹੀਨੇ ਪੱਕ ਗਈ ਬਾਜਰੇ ਦੀ ਰੋਟੀ, ਤਿੰਨ ਮਹੀਨੇ ਪੱਕ ਗਈ ਜਵਾਰ ਦੀ ਰੋਟੀ, ਤਿੰਨ ਮਹੀਨੇ ਲਾ ਲਓ ਕਣਕ ਦੀ ਰੋਟੀ, ਚਾਰ ਤੀਆ ਬਾਰਾਂ।
ਹੂੰ ਹੂੰ ਕਣਕ ਦੀ ਰੋਟੀ। ਹੂੰ
ਸਾਡੀ ਖੁਰਾਕ 'ਚ ਬਦਲਾਅ ਆ ਗਿਆ ਸੀ, ਠੀਕ ਆ, ਪਰ ਸਾਡੇ ਚੌਵੀ ਘੰਟੇ ਬਾਰਾਂ ਮਹੀਨੇ ਤੀਹ ਦਿਨ। ਪਹਿਲਾਂ ਵਾਲੇ ਬਜ਼ੁਰਗ ਕੀ ਕਰਦੇ, ਸਿਆਲ 'ਚ ਜਿੱਥੇ ਮੱਕੀ ਦੀ ਰੋਟੀ ਪੱਕਦੀ ਨਾਲ ਖਿਚੜੀ ਬਣਦੀ, ਕਦੇ ਦਲੀਆ ਬਣ ਗਿਆ, ਹਾਂਜੀ, ਕਦੇ ਗੁੜ ਵਾਲੇ ਚੌਲ ਬਣ ਗਏ। ਅੱਜ ਬਹੁਤ ਕੁਝ ਬਦਲਿਆ। ਇਹ ਤਾਂ ਜੀ ਕਣਕ ਹੈ, ਕਣਕ ਮੇਰੇ ਸੁਣਨ 'ਚ ਆਇਆ, ਕਹਿੰਦੇ ਅੰਗਰੇਜ਼ਾਂ ਵੇਲੇ ਕੈਦੀਆਂ ਨੂੰ ਕਣਕ ਦੀ ਰੋਟੀ ਦਿੱਤੀ ਜਾਂਦੀ ਸੀ ਤੇ ਇਹ ਸੂਰਾਂ ਦੀ ਖੁਰਾਕ ਸੀ, ਬੰਦਿਆਂ ਦੀ ਨਹੀਂ ਸੀ। ਪਸ਼ੂਆਂ ਦੀ ਖੁਰਾਕ ਤੋਂ ਇਨਸਾਨਾਂ 'ਚ ਆ ਗਈ।
ਇਨਸਾਨਾਂ ਹੀ ਚਾਹੀਏ।
ਬਿਲਕੁਲ ਜੀ, ਕਿਉਂਕਿ ਅੱਜ ਅਸੀਂ ਦਿਖਾਵੇ ਪਿੱਛੇ ਪਏ ਹੋਏ ਹਾਂ, ਅੰਦਰ ਕੀ ਖਾ ਰਹੇ ਹਾਂ, ਕੀ ਜਾ ਰਿਹਾ ਨਹੀਂ।
ਹੂੰ
ਸਾਡਾ ਪੰਜਾਬੀ ਦੀ ਇੱਕ ਕਹਾਵਤ ਆ, ਆਪਾਂ ਕਹਿੰਦੇ ਓਏ ਫਲਾਣਾ ਕੰਮ ਨਾ ਕਰ ਲਈ, ਅਗਲਾ ਕਹਿੰਦਾ ਮੈਂ ਕਰੂੰ ਦੇਖੀ ਜਾਊ। ਅਸੀਂ ਦੇਖੀ ਜਾਊ ਨੇ ਮਰਵਾਏ ਹੋਏ ਹਾਂ।
ਦੇਖੀ ਜਾਊ।
ਠੀਕ ਹੈ ਨਾ ਜੀ?
ਬਟ ਇਹ ਗੱਲ ਹੈ ਨਾ, ਜੇ ਆਪਾਂ ਗ੍ਰੀਨ ਰੈਵੋਲੂਸ਼ਨ ਦੀ ਗੱਲ ਕਰਦੇ ਹਾਂ ਤੇ ਉਸ ਟਾਈਮ ਤਾਂ ਹੈ ਹੀ ਨਹੀਂ, ਅੰਨ ਹੀ ਨਹੀਂ ਸੀ।
ਜੀ
ਜਨਸੰਖਿਆ ਦੇ ਹਿਸਾਬ ਨਾਲ ਪੂਰਾ ਨਹੀਂ ਹੋ ਪਾਉਂਦਾ ਸੀ, ਲੋਕਾਂ ਤੱਕ ਕੁਝ ਪਹੁੰਚ ਹੀ ਨਹੀਂ ਪਾਉਂਦਾ ਸੀ। ਇਸ ਲਈ ਅੰਨ ਜਿਹੜੀ ਆ ਕਣਕ ਨੂੰ ਇੰਨਾ ਜਿਹੜਾ ਹੈ ਉਹ ਮੈਂ ਕਹਿੰਦਾ ਕਣਕ ਨੂੰ ਜਿਹੜਾ ਇੰਟਰੋਡਿਊਸ ਵੀ ਕੀਤਾ ਗਿਆ ਤੇ ਇੰਨਾ ਉਹਨੂੰ ਪ੍ਰਮੋਟ ਵੀ ਕੀਤਾ ਗਿਆ ਵੀ ਲੋਕੀ ਭੁੱਖੇ ਨਾ ਮਰ ਜਾਣ ਕਿਤੇ।
ਜੀ ਜੀ। <laughs> ਵਾਹਿਗੁਰੂ, ਹਰ ਇੱਕ ਚੀਜ਼ ਦਾ ਬਿਜ਼ਨਸ ਹੈ। ਹੁਣ ਚਾਹ ਕਿਹਨੇ ਪ੍ਰਮੋਟ ਕੀਤੀ ਸੀ? ਈਸਟ ਇੰਡੀਆ ਕੰਪਨੀ ਚਾਹ ਲੈ ਕੇ ਆਈ।
ਹੂੰ
ਪ੍ਰਮੋਟ ਪਤਾ ਜੀ ਕਿਵੇਂ ਹੋਈ?
ਹੂੰ
ਉਹਨਾਂ ਨੂੰ ਥੋੜ੍ਹੀ ਸੀ ਵੀ ਹਰ ਇੱਕ ਨੂੰ ਤੋੜ ਲੱਗਿਆ ਕਰੂ।
ਹੂੰ
ਉਹਨਾਂ ਨੇ ਕਿਹਾ ਜਿਹੜਾ ਚਾਹ ਦਾ ਕੱਪ ਪੀਊ ਦੋ ਲੱਡੂ ਫ੍ਰੀ ਦਿੱਤੇ ਜਾਣਗੇ। ਉਹ ਦੋ ਲੱਡੂਆਂ ਦੇ ਚੱਕਰ 'ਚ ਅੱਜ ਬੱਚਾ ਬੱਚਾ ਚਾਹ ਦਾ ਸ਼ੌਕੀਨ ਹੈ।
ਚਾਹ ਸਹੀ ਨਹੀਂ ਹੈ?
ਹਾਂਜੀ, ਚਾਹ ਕੌਣ ਕਹਿੰਦਾ ਜੀ ਸਹੀ ਹੈ?
ਤੁਸੀਂ ਕਹਿੰਦੇ ਚਾਹ ਨਹੀਂ ਸਹੀ?
ਚਾਹ ਸਹੀ ਨਹੀਂ। ਤੁਸੀਂ ਚਾਹ ਬੰਦ ਕਰ ਲਓ
ਪੰਜਾਬ ਹੂੰ ਮੈਂ ਤਾਂ ਪੀਂਦਾ ਹੀ ਬਹੁਤ ਘੱਟ ਹਾਂ।
ਚਾਰ ਦਿਨ, ਘੱਟ ਨਹੀਂ ਜੀ, ਜ਼ਹਿਰ ਦੀ ਚੁਟਕੀ ਖਾ ਲਓ, ਕੜਛੀ ਭਰ ਕੇ ਖਾ ਲਓ, ਇੱਕ ਬਰਾਬਰ ਹੈ।
ਹੂੰ
ਤੁਸੀਂ ਚਾਹ ਛੱਡ ਕੇ ਦੇਖੋ, ਚੀਨੀ ਛੱਡ ਕੇ ਦੇਖੋ। ਮੇਰਾ ਰੂਲ ਹੈ, ਮੈਂ ਬਿਲਕੁਲ ਮਿੱਠਾ ਬੰਦ ਕੀਤਾ ਹੋਇਆ, ਚਾਹ ਬੰਦ ਕੀਤੀ ਹੋਈ ਹੈ, ਆਨੰਦ ਲੈ ਰਿਹਾ। ਇੱਕ ਕਿੱਲੋ ਚੀਨੀ ਚਿਖਾ ਤੇ ਪਏ ਬੰਦੇ ਨੂੰ ਸਾੜ ਦਿੰਦੀ ਹੈ ਸਰ। ਆਪਣੇ ਅੰਦਰ ਕਿੰਨੇ ਕੁਇੰਟਲਾਂ ਦੇ ਕੁਇੰਟਲ ਜਾ ਰਹੇ ਨੇ, ਖਿਆਲ ਕਰੋ।
ਚਾਹ ਕਿਵੇਂ ਖਤਰਨਾਕ ਆ?
ਚਾਹ ਖਤਰਨਾਕ ਇਹ ਹੈ ਜੀ, ਦੇਖੋ ਜਿਹੜੇ ਵਧੀਆ ਬ੍ਰਾਂਡ ਨੇ, ਚਾਹ ਸਾਡੀ ਬੋਡੀ ਨੂੰ ਅਲਕਲਾਈਨ ਕਰਦੀ ਹੈ, ਮੈਂ ਮੰਨਦਾ। ਚਾਹ ਇੱਕ ਹਰਬ ਹੈ, ਜੜੀ ਬੂਟੀ ਹੈ, ਜਿਹਦਾ ਦੁੱਧ ਨਾਲ ਕੋਈ ਕੰਬੀਨੇਸ਼ਨ ਹੀ ਨਹੀਂ। ਤੁਸੀਂ ਬਾਹਰ ਚਲੇ ਜਾਓ, ਹਰ ਕੋਈ ਕੀ ਪਊ? Black tea.
Black tea.
ਅਸੀਂ ਦੁੱਧ ਪਾ ਕੇ ਪੀਂਦੇ ਹਾਂ। ਤੁਸੀਂ ਕਿਸੇ ਚੰਗੇ ਹੋਟਲ 'ਚ ਚਲੇ ਜਾਓ, ਉੱਥੇ ਚਾਹ ਸਰਵ ਕਰਨਗੇ ਆਪਾਂ ਨੂੰ, ਬਲੈਕ ਟੀ, ਸ਼ੂਗਰ ਦੀਆਂ ਨਾਲ ਪਾਊਚ ਤੇ ਨਾਲ ਦੁੱਧ ਦਾ ਪਾਊਚ।
ਹੂੰ।
ਠੀਕ ਹੈ ਜੀ। ਜਿਹੜੇ ਐਜੂਕੇਟਡ ਇਨਸਾਨ ਨੇ ਉਹ ਚੱਕ ਕੇ ਕੱਪ ਪੀਣ ਲੱਗ ਜਾਣਗੇ। ਆਪਣੇ ਵਰਗਾ ਜਿਹੜਾ ਮੇਰੇ ਵਰਗਾ ਅੱਧ ਪੜ੍ਹਿਆ ਲਿਖਿਆ ਜਿਹਾ, ਉਹ ਪਹਿਲਾਂ ਤਾਂ ਪੰਜ ਛੇ ਪਾਊਚ ਖੋਲੂ ਖੰਡ ਦੇ, ਸ਼ੂਗਰ ਦੇ, ਦੇ ਕੱਪ 'ਚ ਲੈ ਕੱਪ 'ਚ, ਫਿਰ ਸਾਰਾ ਸੁੱਕਾ ਦੁੱਧ ਉਹ ਐ ਨਹੀਂ ਦੇਖਦਾ ਵੀ ਕਿੰਨੇ ਕੁ ਨਾਲ ਇਹ ਚਾਹ ਹੋਊ, ਫਿਰ ਉਹ ਪਾ ਕੇ ਲੱਗ ਜਾਂਦਾ ਘੋਲਣ, ਉਹਦਾ ਗਡਾਣਾ ਬਣਾ ਕੇ ਫੇਰ ਪੀਂਦਾ।
ਸ਼ੂਗਰ।
ਫਿਰ ਲੋਕ ਦੇਖ ਕੇ ਹੱਸਦੇ ਨੇ ਉੱਧਰਲੇ ਵੀ ਆ ਆਹ ਨੇ ਬੰਦੇ।
ਹੂੰ।
ਇਹ ਸਾਡਾ ਭੋਲਾ ਪੰਜਾਬ ਹੈ ਸਰ, ਇੱਥੇ ਚਾਹੇ ਗੰਜੇ ਨੂੰ ਕੰਘੀਆਂ ਵੇਚੀ ਚੱਲੋ, ਕੋਈ ਫਰਕ ਨਹੀਂ ਪੈਂਦਾ। ਪਰ ਮੇਰੀ ਬੇਨਤੀ ਇਹੋ ਹੀ ਆ ਵੀ ਬਚ ਜਾਓ, ਪੁਰਾਣੀਆਂ ਖੁਰਾਕਾਂ 'ਤੇ ਆ ਜਾਓ।
ਹੂੰ।
ਜਿਹੜਾ ਇਨਸਾਨ ਨੰਗੇ ਪੈਰੀ ਚੱਲਦਾ, ਉਹਨੂੰ ਛੇਤੀ ਛੇਤੀ ਕੋਈ ਰੋਗ ਨਹੀਂ ਚਿੰਬੜਦਾ। ਥੈਰੇਪੀਆਂ ਵੀ ਆ ਗਈਆਂ ਹੁਣ ਤਾਂ, ਜੇ ਕਿਸੇ ਜੇ ਬਿਲਕੁਲ ਜੀ,
ਥੈਰੇਪੀ ਹੋਣ ਲੱਗ ਗਈ ਮਿੱਟੀ ਤੇ ਤੁਰਨ ਦੀ। ਹੂੰ।
ਮਿੱਟੀ 'ਤੇ ਚੱਲਣ ਦੀ ਥੈਰੇਪੀ। ਤੁਸੀਂ ਤਿੱਬਤ ਵੱਲ ਜਾਓ, ਉੱਥੇ ਸਾਰੇ ਤਰ੍ਹਾਂ ਦੀ ਮਿੱਟੀ ਦਾ ਘੋਲ ਬਣਾ ਕੇ ਜੇ ਕਿਸੇ ਨੂੰ ਸਕਿਨ ਪ੍ਰੋਬਲਮ ਹੈ, ਉਹਦੇ ਵਿੱਚ ਡੁਬੋ ਕੇ ਇਨਸਾਨ 'ਤੇ ਉੱਪਰ ਲੇਪ ਕਰਕੇ ਬਿਠਾਇਆ ਜਾਂਦਾ।
ਹੂੰ।
ਜਦੋਂ ਮਿੱਟੀ ਸੁੱਕ ਜਾਂਦੀ ਹੈ, ਫੇਰ ਪਾਪੜ ਉਤਾਰ ਕੇ ਦੁਬਾਰਾ ਫੇਰ ਉਹਦੇ ਵਿੱਚ ਥੈਰੇਪੀ ਕਰਾਈ ਜਾਂਦੀ ਹੈ।
ਹੂੰ। ਫੇਸ ਵਾ ਫੇਸ ਵਾਸ਼ ਬਣਨ ਲੱਗ ਗਏ ਬੜੇ।
ਹੁਣ ਆਪਾਂ ਬਿਲਕੁਲ ਜੀ,
ਹਾਂ, ਅਸੀਂ ਆਪਣੇ ਆਪ ਨੂੰ ਚਲੋ ਮਿੱਟੀ ਤੋਂ ਦੂਰ ਰੱਖਦੇ ਹਾਂ, ਬਟ ਉਹਦੇ ਫੇਸ ਵਾਸ਼ ਬਣਨ ਲੱਗ ਗਏ। ਮੈਂ ਪਿੱਛੇ ਦੇਖਿਆ ਹੀ, ਬੜਾ ਵੱਡਾ ਬ੍ਰਾਂਡ ਸੀਗਾ ਇੱਕ।
ਬਿਲਕੁਲ ਜੀ।
ਹੂੰ।
ਸਰ ਅੱਜ ਦੁਨੀਆ 'ਤੇ ਆ ਕੀ ਨਹੀਂ ਰਿਹਾ,
ਹੂੰ।
ਆ ਕੀ ਨਹੀਂ ਰਿਹਾ। ਹੁਣ ਅਸੀਂ ਦੇਖੋ ਆਪਾਂ ਬੈਠੇ ਹਾਂ, ਮੈਂ ਖੁਰਾਕ ਦੀ ਗੱਲ ਕਰਾਂ, ਅੱਜ ਦੇ ਨੌਜਵਾਨ ਚਿੰਗਮ ਦੇ ਸ਼ੌਕੀਨ ਨੇ।
ਐਕਟਿਵ ਰੱਖਦੀ ਹੈ।
ਹਾਂ ਨਹੀਂ, ਐਕਟਿਵ ਤੇ ਰੱਖਦੇ ਆ ਮੈਂ ਮੰਨਦਾ।
ਹੂੰ।
ਉਹ ਇੱਕ ਤਰ੍ਹਾਂ ਦਾ ਪਲਾਸਟਿਕ ਹੈ ਜਿਹਤੋਂ ਟਾਇਰ ਬਣਦੇ ਨੇ, ਜਿਹਤੋਂ ਚੱਪਲਾਂ ਬਣਦੀਆਂ ਨੇ, ਉਹ ਪਲਾਸਟਿਕ ਹੈ, ਉਹਦੇ ਵਿੱਚ ਕੇਵਲ ਸਿਰਫ ਮਿੱਠਾ ਪਾਇਆ ਜਾਂਦਾ। ਜਦੋਂ ਉਹਨੂੰ ਚੱਬਦਾ ਨਾ ਇਨਸਾਨ,
ਨਹੀਂ, ਤੁਸੀਂ ਕੀ ਕਿਹਾ, ਕੀ ਬਣਦਾ? ਟਾਇਰ ਬਣਦਾ?
ਟਾਇਰ ਬਣਦੇ ਨੇ ਸਰ ਉਸੇ ਪਲਾਸਟਿਕ ਤੋਂ, ਰਬੜ ਤੋਂ, ਉਹੀ ਰਬੜ ਲਾ ਲਓ,
ਉਹ ਤਾਂ ਰਬੜ ਤੋਂ ਬਣਦੇ ਆ। ਹੂੰ। ਤੇ ਰਬੜ ਵੀ ਤਾਂ ਕਿੱਥੋਂ ਨਿਕਲਿਆ? ਪੇੜਾਂ ਤੋਂ ਹੀ ਨਿਕਲਿਆ, ਦਰਖਤਾਂ ਤੋਂ ਹੀ ਨਿਕਲਿਆ।
ਪੇੜਾਂ ਤੋਂ ਤਾਂ ਨਿਕਲਿਆ ਜੀ, ਪਰ ਸਾਡੀ ਬੋਡੀ ਐਕਸੈਪਟ ਨਹੀਂ ਨਾ ਕਰਦੀ। ਜਿਹੜੇ ਪਲਾਸਟਿਕ ਦੇ ਮਾਈਕਰੋ ਨੇ, ਜਿਉਂ-ਜਿਉਂ ਇਨਸਾਨ ਚਿੰਗਮ ਚੱਬਦਾ ਅੰਦਰ ਜਾਂਦੇ ਨੇ, ਉਹਨਾਂ ਦਾ ਕੈਂਸਰ ਰੂਪ ਹੋ ਕੇ ਫਿਰ ਬਾਹਰ ਨਿਕਲਦਾ।
ਹੂੰ। ਹੂੰ। ਤੁਸੀਂ ਕਹਿ ਰਹੇ ਹੋ ਰਬੜ ਤੋਂ ਬਣਦਾ?
ਬਿਲਕੁਲ ਜੀ।
ਪੱਕੀ ਗੱਲ ਕਹਿ ਰਹੇ ਹੋ?
ਸਰ ਹੱਦ ਹੋ ਗਈ, ਕਮਾਲ ਦੀ ਗੱਲ ਹੈ ਜੀ,
ਚੈੱਕ ਕਰ ਲੈਂਦੇ।
ਚੈੱਕ ਕਰ ਲਓ ਜੀ।
ਲਿਖਣ ਦਾ ਬੜਾ ਕੁਛ ਹੈ, ਪਰ ਜਿਹੜੀ ਚੀਜ਼ ਜਿਵੇਂ ਬਣਦੀ ਹੈ। ਹੁਣ ਐਨਰਜੀ ਡਰਿੰਕ ਨੇ ਜੀ, ਉੱਪਰ ਰੈੱਡ ਟੈਗ ਲਾਇਆ, ਲਿਖਿਆ ਵੀ ਇਹ 'ਚ ਕੈਫੀਨ ਹੈ, ਪਰ ਸਾਡੇ ਨੌਜਵਾਨਾਂ ਨੂੰ ਚਾਟ ਤੇ ਲਾਤਾ।
ਹੂੰ
ਨਿੰਬੂ ਪਾਣੀ ਸਾਡਿਆਂ ਨੂੰ ਚੰਗਾ ਨਹੀਂ ਲੱਗਦਾ, ਬਾਜ਼ਾਰੋਂ ਖਰੀਦ ਕੇ ਉਹ ਕੈਮੀਕਲ ਪੀਣਾ ਸਾਨੂੰ ਟੇਸਟੀ ਲੱਗਦਾ।
ਹੂੰ ਵੈਕਸ ਇਨਕਲੂਡ ਹੁੰਦੀ ਹੈ ਇਹਦੇ 'ਚ।
ਠੀਕ ਹੈ ਨਾ ਜੀ?
ਇੱਕ ਇਨਗਰੀਡੀਐਂਟ ਹੈ, ਪ੍ਰੋਪਰਲੀ ਉਹਦੇ ਤੋਂ ਨਹੀਂ ਬਣਦਾ, ਵੈਕਸ ਇਨਕਲੂਡ।
ਸਰ ਮੇਰੀ ਬੇਨਤੀ ਹੈ, ਕੋਈ ਚੰਗਾ ਬ੍ਰਾਂਡ ਹੈ ਉਹ ਸਹੀ ਚੱਲ ਸਕਦਾ, ਪਰ ਜਿਹਨੇ ਰੁਪਈਆ ਕਮਾਉਣਾ ਹੈ, ਕੁਛ ਆਲੇ ਦੁਆਲੇ ਨਹੀਂ ਦੇਖਣਾ, ਉਹ ਕੂੜਾ ਹੀ ਵੇਚੂਗਾ।
ਹੂੰ ਹੂੰ ਹੂੰ
ਠੀਕ ਹੈ ਨਾ ਜੀ? ਹੁਣ ਮੇਰੇ ਕੋਸ਼ਿਸ਼ ਆ ਵੀ ਆਪਾਂ ਕਿਸੇ ਨੂੰ ਕੁਛ ਚੰਗਾ ਦਈਏ।
ਹੂੰ ਹੂੰ
ਇੱਕ ਬਰਾਬਰ ਬੈਠਾ, ਤੁਸੀਂ ਇੱਕ ਚੀਜ਼ ਲਾ ਲਓ, ਇੱਕ ਤੇ ਇਨਸਾਨ ਤੁਹਾਨੂੰ ਆਟਾ ਦੇ ਰਿਹਾ ਪਚਵੰਜਾ ਰੁਪਏ ਕਿੱਲੋ,
ਹੂੰ ਹੂੰ
ਇੱਕ ਤੁਹਾਨੂੰ ਉਹੀ ਆਟਾ ਦਸ ਰੁਪਏ ਕਿੱਲੋ ਦੇ ਰਿਹਾ। ਕਿਉਂ ਦੇ ਰਿਹਾ?
ਹੂੰ
ਕਾਰਨ ਹੁੰਦਾ ਜੀ ਹਰ ਇੱਕ ਗੱਲ 'ਚ।
ਹੂੰ
ਮੈਂ ਬੇਨਤੀ ਕਰ ਰਿਹਾ ਸੀ, ਦੇਖੋ ਆਪਣੀ ਗੱਲ ਚੱਲ ਰਹੀ ਸੀ, ਟੇਢੀ ਲੰਘ ਗਈ। ਭੈਣਾਂ ਦੇ ਰੋਗ,
ਹੂੰ
ਜਿਸ ਤਰ੍ਹਾਂ ਬੱਚੇਦਾਨੀ ਦੀਆਂ ਰਸੌਲੀਆਂ ਹੋ ਗਈਆਂ, ਕਿਸੇ ਦੇ ਸਰੀਰ ਤੇ ਪੂਰੇ ਤੇ ਗੰਢਾਂ ਹੋ ਗਈਆਂ, ਉਹਨਾਂ ਦਾ ਵੀ ਆਪਾਂ ਨੇ ਐਸਾ ਪ੍ਰੋਡਕਟ ਲਾਂਚ ਕੀਤਾ, ਬਹੁਤ ਸੋਹਣੇ ਰਿਜ਼ਲਟ ਨੇ ਮਹਾਰਾਜ ਦੀ ਕਿਰਪਾ ਨਾਲ। ਪਹਿਲਾਂ ਆਪਣੇ ਬਿਊਟੀ ਪ੍ਰੋਡਕਟ ਚੱਲ ਰਹੇ ਨੇ ਉਹਨਾਂ
ਮੈਂ ਇੱਕ ਮਿੰਟ, ਇੱਕ ਮਿੰਟ, ਤੁਹਾਨੂੰ ਮੈਂ ਰੋਕਣਾ ਚਾਹਾਂਗਾ ਕਿ ਤੁਹਾਡੀ ਜਿਹੜੀ ਗੱਲ ਤੁਸੀਂ ਕਹੀ ਸੀ, ਮੈਂ ਕਿਹਾ ਜੇ ਆਪਾਂ ਉਹ ਚਲਾਣੀ ਆ ਤਾਂ ਮੈਂ ਉਹਦੇ ਬਾਰੇ ਇੱਕ ਵਾਰੀ ਪੜ੍ਹ ਲਵਾਂ ਤੇ ਲੋਕਾਂ ਨੂੰ ਦਿਖਾ ਵੀ ਦੇਵਾਂ ਵੀ ਨੈਚੁਰਲ ਰਬੜ ਹੈਗਾ, ਹੈਗਾ ਗੂਗਲ ਤੇ ਹੈਗਾ ਨੈਚੁਰਲ ਰਬੜ, ਬਟ ਇਹ ਇੱਕ ਕੰਪੋਨੈਂਟ ਦੇ ਤੌਰ ਤੇ ਯੂਜ਼ ਹੁੰਦਾ।
ਜੀ। ਪੜ੍ਹ ਲਓ ਜੀ, ਨੈਚੁਰਲ ਰਬੜ ਆ ਨਾ ਜੀ।
ਹੂੰ।
ਇਹਦੇ ਜਿਹੜੇ ਹੈਗੇ ਨਾ ਜੀ, ਕਣ ਤਾਂ ਜਾਂਦੇ ਹੀ ਜਾਂਦੇ ਨੇ ਅੰਦਰ।